ਚੜੀ ਵਿਸਾਖੀ ਵਾਢੇ ਬੈਠੇ ਪੱਕੀ ਕਨਕ ਵਢੀ ਚੰਨ ਲੱਗੀ ਤਿੱਖੀ ਧੁੱਪੇ ਭਰੀਆਂ ਬੱਝੀਆਂ ਅੱਧੀ ਰਾਤ geh ਚੰਨ ਲੱਗੀ ਕੈਨ ਖੁਦਾ ਦਾ ਹਿੱਸਾ ਕਲੋ ਵਿੱਚ ਮਸੀਤਾਂ ਦੇ ਮਲਵਾਣੇ ਅੱਲਾ ਦੇ ਘਰ ਘੱਲੋ ਦਾਣੇ ਭਾਵੇਂ ਅੱਲਾ ਨੇ ਨਹੀਂ ਖਾਣੇ ਤੇ ਦਾਣੇ ਜਾਂ ਫਿਰ ਪੈਸੇ ਘੱਲੋ ਫਰਸ਼ ਪੁਰਾਣਾ ਪੁੱਟ ਮਸਜਿਦ ਦਾ ਛੇਤੀ ਕਰੀਏ ਨਵਾਂ ਲਵਾਈਏ ਕੰਦਾਂ ਨਾਲ ਵੀ ਸੰਗੇ ਮਰ ਮਰੀਆ ਚੀਨੀ ਦੀਆਂ ਟੈਲਾਂ ਲਾਈਏ ਬੰਦੇ ਪੈ ਕੁੱਲੇ ਨੂੰ ਤਰਸਨ ਰੱਪਿਆ ਮੈਲੀ ਮੌਜਾਂ ਮਾਣੇ ਅੱਲਾ ਦੇ ਕਰ ਕੱਲੋਦਾਂ ਜੁਮਾ ਪੜਨ ਸਾ ਗਿਆ ਮਸੀਤੇ ਬਾਜ਼ ਹੋਈ ਮੁੱਲਾ ਫਰਮਾਇਆ ਸਾਫੇ ਦੀ ਇੱਕ ਝੋਲੀ ਲੈ ਕੇ ਚੰਦੇ ਦੇ ਲਈ ਬੰਦਾ ਆਇਆ ਖਾਲੀ ਖੀਸੇ ਲੱਗਾ ਸਾਬਰ ਰੱਬ ਦੇ ਘਰ ਨਹੀਂ ਆਇਆ ਥਾਣੇ ਅੱਲਾ ਦੇ ਕਰ ਕੱਲੋਦਾਂ ਭਾਵੇਂ ਅੱਲਾ ਨੇ ਨਹੀਂ ਕੀ